ਖੰਨਾ Amloh ਰੋਡ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਜਾਮ ਲਗਾਇਆ ਹੈ। Amloh ਦੇ ਪਿੰਡ Slaná ਵਿੱਚ ਸ਼ਰਾਬ ਦੀ ਫੈਕਟਰੀ ਲਗਾਉਣ ਦੇ ਫੈਸਲੇ ਖਿਲਾਫ ਧਰਨਾ ਲਗਾਇਆ ਗਿਆ ਹੈ। 12 ਪਿੰਡਾਂ ਦੇ ਵਾਸੀਆਂ ਨੇ ਰੋਸ ਵਜੋਂ ਰੋਡ ਜਾਮ ਕਰ ਦਿੱਤਾ ਹੈ। Amloh ਰੋਡ ਤੇ ਖੁੰਮਣਾ ਪਿੰਡ ਨੇੜੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਧਰਨੇ ਤੇ ਬੈਠੇ ਲੋਕਾਂ ਦਾ ਕਾਂਗਰਸੀ ਲੀਡਰ ਵੀ ਸਾਥ ਦੇਣ ਪੁੱਜੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ ਨੇ। Amloh ਦੇ ਪਿੰਡ Slaná ਵਿੱਚ ਸ਼ਰਾਬ ਦੀ ਫੈਕਟਰੀ ਲਗਾਉਣ ਦੇ ਫੈਸਲੇ ਖਿਲਾਫ ਇਹ ਧਰਨਾ ਦਿੱਤਾ ਜਾ ਰਿਹਾ ਹੈ।
ਇਹਦਾ ਕਾਰਨ ਇਹੀ ਹੈ ਕਿ ਦੇਖੋ, ਇੱਥੇ ਪਾਣੀ ਪਹਿਲਾਂ ਹੀ ਬਹੁਤ ਘੱਟ ਹੈ। ਪਾਣੀ ਜਿਹੜੀ ਫੈਕਟਰੀ ਲੱਗ ਰਹੀ ਹੈ ਸ਼ਰਾਬ ਦੀ, ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ, ਜਿੱਥੇ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਹੈ। ਕੀ ਸਾਰੇ ਪੰਜਾਬ ਨੂੰ ਛੱਡ ਕੇ ਇੱਥੇ ਸ਼ਰਾਬ ਦੀ ਫੈਕਟਰੀ ਲਾ ਕੇ ਸਰਕਾਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੀ ਹੈ? ਅਸੀਂ ਖਿਲਾਫ ਹਾਂ। ਔਰ ਇਲਾਕੇ ਦੇ ਲੋਕ, 60 ਪਿੰਡਾਂ ਦੇ ਲੋਕ ਨੇ, ਸਾਰੇ ਲੋਕਾਂ ਦੀਆਂ ਜ਼ਮੀਨਾਂ ਬੰਜਰ ਹੋ ਜਾਣੀਆਂ ਨੇ, ਜ਼ਹਿਰੀਲਾ ਪਾਣੀ ਥੱਲੇ ਜਾਣਾ, ਪਾਣੀ ਪਹਿਲਾਂ ਹੀ ਹੈ ਨਹੀਂ। ਇਸ ਕਰਕੇ ਲੋਕਾਂ ਨੂੰ ਉਜਾੜ ਕੇ ਸਰਕਾਰ ਇੱਥੇ ਫੈਕਟਰੀ ਲਾਉਣਾ ਚਾਹੁੰਦੀ ਹੈ। ਔਰ ਮੈਨੂੰ ਇਹ ਵੀ ਖਦਸ਼ਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਰਕਾਰ ਦਾ ਇਸ ਫੈਕਟਰੀ 'ਚ ਹਿੱਸਾ ਵੀ ਜ਼ਰੂਰ ਹੋਊਗਾ। ਇਹ ਬੱਸਾਂ 'ਚ ਨਹੀਂ ਹਿੱਸਾ ਪਾਉਣ ਤੋਂ ਵੜਦੇ, ਇੱਥੇ ਕਿਵੇਂ ਅੜ ਜਾਣਗੇ? ਇਸ ਕਰਕੇ ਮੈਂ ਜਿਹੜੇ ਧਰਨੇ ਵਾਲੇ ਨੇ ਇਹਨਾਂ ਦੇ ਨਾਲ ਆ, ਤਕੜੇ ਹੋ ਕੇ ਇਹਨਾਂ ਦੇ ਨਾਲ ਹੋ ਕੇ ਚੱਲਾਂਗੇ। ਔਰ ਮੈਂ ਅਲਟੀਮੇਟਮ ਦਿੰਨੇ ਆ ਕਿ ਸ਼ਰਾਬ ਦੀ ਫੈਕਟਰੀ ਲਾਉਂਦੇ ਲਾਉਂਦੇ ਕਿਤੇ ਇਹ ਗੰਨਾ ਮਿੱਲ ਨਾ ਬੰਦ ਕਰਵਾ ਲੈਣ।
ਕਈ ਸਾਲ ਪਹਿਲਾਂ ਨਾਹਰ ਪਿੰਡ ਦੀ ਸ਼ੂਗਰ ਮਿਲ ਲੱਗੀ ਸੀ। ਚਲੋ ਠੀਕ ਹੈ ਭਰਾਵੋ, ਸਾਨੂੰ ਫਾਇਦਾ ਸੀ, ਅਸੀਂ ਲਵਾ ਲਈ। ਪਰ ਅੱਜ ਇਹ ਸ਼ਰਾਬ ਫੈਕਟਰੀ ਕਿਉਂ, ਕਾਦੇ ਲਈ? ਸਾਡੇ ਜੱਟਾਂ ਕੋਲ ਖੇਤਾਂ 'ਚ ਪਾਣੀ ਨਹੀਂ, ਜੀਰੀ ਲਾਉਣ ਨੂੰ ਪਾਣੀ ਨਹੀਂ ਹੈਗਾ, ਤੁਸੀਂ ਸ਼ਰਾਬ ਫੈਕਟਰੀ ਲਗਾਉਂਦੇ ਹੋ। ਇਹ ਜਿਹੜੀਆਂ ਬਿਮਾਰੀਆਂ ਹੋਣੀਆਂ ਨੇ, ਇਹਦਾ ਇਲਾਜ ਕੌਣ ਕਰਾਊਗਾ? ਸਾਡਾ ਅੱਧੇ ਤੋਂ ਜ਼ਿਆਦਾ ਯੂਥ ਨਸ਼ੇ ਹੀ ਹੋ ਚੁੱਕੀ ਹੈ। ਅੱਧੇ ਤੋਂ ਜ਼ਿਆਦਾ ਬੀਬੀਆਂ ਪਿੱਟਦੀਆਂ ਨੇ ਕਿ ਘਰੇ ਪੈਸਾ ਆਂਦਾ ਨਹੀਂ, ਘਰੇ ਪੈਸਾ ਆਉਂਦਾ ਨਹੀਂ, ਸ਼ਰਾਬ 'ਚ ਜਾਂਦਾ ਹੈ। ਜੇ ਸਾਡੇ ਬੂਹੇ ਅੱਗੇ ਸ਼ਰਾਬ ਫੈਕਟਰੀ ਲੱਗੀ ਹੈ, ਜਿਹੜੀ ਅੱਧਾ ਅੰਨ ਆਉਂਦਾ ਹੈ, ਉਹ ਵੀ ਨਹੀਂ ਹੁਣ ਆਉਣ ਲੱਗਿਆ। ਅਸੀਂ ਹੁਣ ਭੁੱਖੇ ਮਰੀਏ? ਸਾਡਾ ਅਸੀਂ ਲਵਾ ਦਿੰਨੇ ਆ, ਪਰ ਸਾਡੇ ਸਾਰੇ ਘਰ ਦਾ ਖਰਚਾ ਕੌਣ ਚੁੱਕੂ? ਕਿੰਨੀ ਆਬਾਦੀ ਹੈ ਸਾਡੇ ਪਿੰਡ ਦੀ, ਆਲੇ ਦੁਆਲੇ ਕਿੰਨੇ ਪਿੰਡ ਦੀ, ਕੋਈ ਚੱਕੂ?